ਆਪਣੀ ਸ਼੍ਰੋਮਣੀ ਕਮੇਟੀ ਦਾ ਬਾਈ ਬਜਟ ਸੁਣ ਕੇ ਨਾ ਤੁਸੀਂ ਹੈਰਾਨ ਹੋ ਜਾਓਗੇ। ਗਿਆਰਾਂ ਅਰਬ ਛਿਆਹਠ ਕਰੋੜ ਰੁਪਈਆ ਏ। ਹਾਲੇ ਪੰਜਾਬ ਕਹਿੰਦੇ ਆ ਕਰਜ਼ੇ 'ਚ ਡੁੱਬਿਆ ਵਾ, ਠੀਕ ਆ। ਤੇ ਦੇਖ ਲਓ, ਬਾਕੀ ਬਾਹਰ ਜਾ ਕੇ ਲੰਗਰ ਲਾਉਂਦੇ, ਠੀਕ ਆ। ਪੰਜਾਬ 'ਚ ਨਹੀਂ ਕਿਸੇ ਨੂੰ ਕਰਨਾ। ਜੇ ਗਿਆਰਾਂ ਅਰਬ ਛਿਆਹਠ ਕਰੋੜ ਰੁਪਈਆ ਪੰਜਾਬ 'ਚ ਲੱਗ ਜਵੇ ਵੀਰ, ਤਾਂ ਪੰਜਾਬ 'ਚ ਕੋਈ ਵੀ ਆਪਣੇ ਗਰੀਬ ਨਹੀਂ ਰਹੂਗਾ। ਔਰ ਦੇਖੋ ਵੀਡੀਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਾਡੀ ਸ਼੍ਰੋਮਣੀ ਕਮੇਟੀ ਦਾ ਬਜਟ ਪਤਾ, ਆਮਦਨ ਪਤਾ ਕਿੰਨੀ ਆ? ਗਿਆਰਾਂ ਅਰਬ ਛਿਆਹਠ ਕਰੋੜ ਰੁਪਈਆ ਸਾਲਾਨਾ। ਹੁਣ ਤੁਸੀਂ ਇੱਕ ਚੀਜ਼ ਦੇਖੋ, ਸਾਡੇ ਪੰਜਾਬ ਦੇ ਜਿਹੜੇ ਸਿੱਖ ਗਰੀਬ ਆ, ਉਹ ਦਿਨੋਂ ਦਿਨ ਗਰੀਬ ਹੋ ਰਹੇ ਆ, ਜਿਹੜੇ ਅਮੀਰ ਆ, ਉਹ ਦਿਨੋਂ ਦਿਨ ਅਮੀਰ ਹੋ ਰਹੇ ਆ। ਕਿਉਂ ਸਕੂਲ ਕਿਉਂ ਨਹੀਂ ਬਣ ਰਹੇ ਬਈ ਸਿੱਖਾਂ ਦੇ? ਹਸਪੀਟਲ ਕਿਉਂ ਨਹੀਂ ਬਣ ਰਹੇ ਸਿੱਖਾਂ ਦੇ? ਅਸੀਂ ਤਾਂ ਸਾਡੇ ਤਾਂ ਜਿਹੜੇ ਗਰੀਬ ਭਾਈਚਾਰੇ ਆ, ਸਿਆ- ਸ- ਮਤਲਬ ਸਿੱਖ ਧਰਮ ਨਾਲ ਸੰਬੰਧਿਤ, ਵਿਚਾਰੇ ਦਿਨੋਂ ਦਿਨ ਗਰੀਬ ਹੋਈ ਜਾਂਦੇ ਆ। ਹੁਣ ਰੌਲਾ ਕੀ ਆ? ਰੌਲਾ ਜਿਹੜਾ ਇੰਨਾ ਨੰਬਰ ਆ ਗਿਆਰਾਂ ਅਰਬ ਛਿਆਹਠ ਕਰੋੜ, ਕਿਸੇ ਪਾਸੇ, ਸਮਝ ਗਏ ਮੇਰੀ ਗੱਲ? ਤੇ ਜੇ ਉਹਨੂੰ ਸਹੀ ਤਰੀਕੇ ਨਾਲ ਹੀ ਲਾਇਆ ਜਾਵੇ ਨਾ, ਸਹੀ ਤਰੀਕੇ ਨਾਲ, ਤੇ ਸਾਡੇ ਜਿਹੜੇ ਸਿੱਖ ਅਸੀਂ, ਅੱਛਾ, ਸਾਡੇ ਸਿੱਖ ਜਿਹੜੇ ਐਨ ਆਰ I ਭਰਾ ਜਾਂ ਖਾਲਸਾ ਜਾਂ ਕੋਈ ਲੋਕਾਂ ਦਾ ਹੀ ਢਿੱਡ ਭਰੀ ਜਾਂਦੇ ਆ ਦੂਜੀਆਂ ਕੰਟਰੀਆਂ 'ਚ ਜਾ ਜਾ ਕੇ, ਸਾਡੇ ਆਪਣੇ ਨੂੰ ਤਾਂ ਸੰਭਾਲ ਲਓ। ਸਾਡੇ ਤਾਂ ਇੱਥੇ ਜਿਹੜੇ ਵਿਚਾਰੇ ਗਰੀਬ ਆ ਭਾਈਚਾਰੇ ਦੇ, ਉਹ ਤਾਂ ਵਿਚਾਰੇ ਹਰ ਰੋਜ਼ ਤੜਫ ਤੜਫ ਮਰਦੇ ਆਏ। ਜੇ ਆਹੀ ਗਿਆਰਾਂ ਅਰਬ ਛਿਆਹਠ ਕਰੋੜ ਜਿਹੜਾ ਐਡਾ ਤਕੜਾ ਅਮਾਉਂਟ ਨੰਬਰ ਆ, ਇੱਕ ਵਾਰੀ ਲੱਗ ਜੇ ਨਾ ਪੰਜਾਬ ਤੇ ਇੱਕ ਵਾਰ ਕੋਈ ਗਰੀਬਾਂ ਤੇ, ਉਹ ਭਰਾਵਾ ਇਹਨਾਂ ਜੂਨ ਸੁਧਰ ਜੇ। ਅਸਲ ਦੇ ਵਿੱਚ ਰੌਲਾ ਕੀ? ਕੜਾਮ ਚੌਧਰੀ। ਇੱਥੇ ਵੀ ਕਈ ਆਉਣਗੀਆਂ ਹੁਣ ਭੇਡਾਂ ਮੈਨੂੰ ਸੁਝਾ ਦੇਣ, ਤੈਨੂੰ ਕੀ ਆ, ਇਦਾਂ ਕੀ, ਉਦਾਂ ਕੀ ਆ। ਜੋ ਸੱਚ ਆ ਉਹ ਵੀਰੇ ਸੱਚ ਰਹਿਣਾ। ਜਿਹੜੇ ਵੀਰ ਸਮਝਦੇ ਗੱਲ ਨੂੰ ਸਮਝਦੇ ਆ ਵੀ ਜੇ ਉਧਰਲਾ ਸਹੀ ਪੈਸਾ ਐਡਜਸਟ ਹੋਵੇ ਨਾ, ਤੇ ਕੋਈ ਗਰੀਬ ਨਾ ਰਵੇ ਇੱਥੇ।